ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਪਾਂ ਜੀਓ ਵਾਲਾ ਪਹੁੰਚੇ ਹੋਏ ਆ ਬਾਈ ਗਗਨਦੀਪ ਹੋਣਾਂ ਕੋਲ। ਜ਼ਿਲ੍ਹਾ ਵੀ ਤਰਨਤਾਰਨ ਪੈਂਦਾ ਜੀ ਤੇ ਤਹਿਸੀਲ ਵੀ ਤਰਨਤਾਰਨ। ਠੀਕ ਹੈ ਜੀ। ਤੇ ਅੱਜ ਨਾ ਵੀਰਾਂ ਕੋਲ ਕੋਈ ਮਹੀਆਂ ਹੋਣਗੀਆਂ, 8-9 ਦੇ ਲਗਭਗ ਮਹੀਆਂ ਹੋਣਗੀਆਂ। ਹਰੇਕ ਭਾਈ ਹੋਊਗਾ, ਤੋਕੜਾਂ ਗੱਭਣਾਂ ਵੀ ਹੁਣ, ਕੱਲੀ ਤੋਕੜਾਂ ਵੀ ਸੱਜਣਾ ਹੋਣੀਆਂ ਹੋਣੀਆਂ। ਤੇ ਆਓ ਫਿਰ ਵੀਰਾਂ ਨਾਲ ਗੱਲਬਾਤ ਕਰੀਏ। ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਜੀ?
ਵਧੀਆ ਕਿਰਪਾ।
ਸਭ ਠੀਕ ਠਾਕ?
ਵਧੀਆ ਜੀ।
ਕਿਵੇਂ ਚੱਲਦਾ ਜੀ?
ਬਸ ਵਧੀਆ, ਕਿਰਪਾ ਮਾਲਕ। ਪਹਿਲਾਂ ਤੇ ਅੱਜ ਸਾਰੇ ਆਪਣੇ ਵੀਰ ਭਰਾਵਾਂ ਨੂੰ, ਤੁਹਾਨੂੰ ਵੀ ਗੁਰੂ ਨਾਨਕ ਦੇ ਗੁਰਪੁਰਬ ਦੀਆਂ ਸਾਰਿਆਂ ਵਧਾਈਆਂ ਹੋਣ।
ਵਧਾਈਆਂ।
ਅੱਜ ਬੜਾ ਕਰਮਾਂ ਭਾਗਾਂ ਦਾ ਦਿਨ ਆ।
ਬਿਲਕੁਲ ਜੀ, ਹਾਂਜੀ। ਬਿਲਕੁਲ, ਬਿਲਕੁਲ ਜੀ।
ਅੱਜ ਦੇ ਨਾਲ ਗੁਰੂ ਨਾਨਕ ਦੇਵ ਜੀ ਪ੍ਰਗਟੇ।
ਬਿਲਕੁਲ, ਬਿਲਕੁਲ।
ਬਹੁਤ ਕਰਮਾਂ ਭਾਗਾਂ ਦਾ ਦਿਨ, ਸਾਰੀ ਸੰਗਤ ਨੂੰ ਵਧਾਈਆਂ ਹੋਣ।
ਧੰਨਵਾਦ।
ਪਿੰਡ ਆਪਣਾ ਜੀਓ ਵਾਲਾ, ਜ਼ਿਲ੍ਹਾ ਤਰਨਤਾਰਨ, ਨੰਬਰ 88721 730। ਹੋਰ ਵਧੀਆ ਕਿਰਪਾ।
ਬਸ ਵਧੀਆ ਜੀ। ਠੀਕ ਹੈ।
ਸੰਦੀਪ ਸਿੰਘ, ਭਾ ਆਪਣੇ ਨੂੰ ਸਾਰਾ ਮਾਲ ਵੇਚ ਗਿਆ।
ਅੱਛਾ।
ਛੋਟੇ ਵੀ, ਵੱਡੇ ਵੀ, ਸਾਰੇ। ਤੇ ਭਾ ਅੱਜ ਬਿਲਕੁਲ ਜਾਇਜ਼ ਜਿਹਨੂੰ ਆਂਹਦੇ।
ਅੱਛਾ।
ਹਾਂ, ਅੱਜ ਗੁਰਪੁਰਬ ਦਾ ਸਮਝ ਲਓ ਕਿ ਆਫਰ ਹੀ ਕਰਦਾ ਜੋ। ਹਾਂ, ਤੇ ਭਾ ਬਿਲਕੁਲ ਛੋਟੇ ਤੇ ਤੋਕੜਾਂ ਗੱਭਣਾਂ ਵੀ ਹੈਗੀਆਂ ਜੋ।
ਸਾਰਾ ਹੀ ਆ।
ਆਪਣੇ ਤੋਂ ਦੋ ਮਹੀਆਂ ਦਾ ਬੱਚੇ ਮਰ ਗਏ, ਉਹ ਵੀ ਹੈਗੀਆਂ ਜੋ।
ਠੀਕ ਆ।
ਹਾਂ, ਬੱਚੇ ਮਰੇ ਚ ਹੀ ਦਵਾਂਗੇ ਆਪਾਂ। ਤੈਨੂੰ ਪਤਾ ਸੰਦੀਪ ਸਿੰਘ, ਆਪਣਾ ਇੱਕ ਅਸੂਲ ਹੈਗਾ ਕਿ ਪਰ ਬੱਚਾ ਨਹੀਂ ਲਾ ਕੇ ਦਿੱਤਾ।
ਹਾਂ ਹਾਂ।
ਤਾਜੀ ਮੈਂਹ ਬੌਲੀ ਤੇ ਸੂਈ ਆ ਰਾਤੀਂ।
ਹਾਂਜੀ।
ਬੱਚਾ ਉਹਦਾ ਮਰ ਗਿਆ ਰਾਤ, ਪੈਰ ਰੱਖ ਰੱਖ ਕੀ ਹੋ ਗਿਆ।
ਹਾਂ।
ਬੂਚੀ ਬਣਾਤੀ, ਧਾਰ ਤੇ ਮਿਲੂ।
ਹਾਂ।
ਚਮਚਿਆਂ ਨਾਲ ਖਾਣ ਵਾਲੀ ਬੌਲੀ ਹੋਊ ਤੇ ਲੈ ਜੇ, ਨਹੀਂ ਤੇ ਕੋਈ ਰਹਿਣ ਦੇ।
ਚਲੋ ਠੀਕ ਆ, ਬਿਲਕੁਲ ਬਿਲਕੁਲ ਚਾਹੀਦਾ ਵੀ।
ਆਹ ਝੋਟੀ ਸੰਦੀਪ ਸਿੰਘ ਸੂਈ ਆ, ਦੁੱਧ 10 ਤੋਂ 11 ਕਿਲੋ।
ਠੀਕ ਆ।
ਸ਼ਾਹੀ ਵੇਖ ਲਾ ਕਿਦਾਂ ਦੀ ਉਹ। ਆਪਾਂ ਲਈ ਇਧਰੋਂ।
ਹਾਂ।
ਆਪਾਂ ਨੂੰ ਨਹੀਂ ਪਤਾ ਉਧਰੋਂ ਆਈ ਕਿੱਧਰੋਂ।
ਬਿਲਕੁਲ।
ਸ਼ਾਹੀ, ਦੁੱਧ 10-11 ਕਿਲੋ।
ਲਓ ਜੀ।
ਮਗਰ ਇਹਦੇ ਕੱਟਾ ਜੋ।
ਤਾਜੀ ਬਿਲਕੁਲ ਨਾ।
ਬਿਲਕੁਲ ਤਾਜੀ।
ਤਾਜੀ ਬਿਲਕੁਲ ਝੋਟੀ ਆ ਜੀ।
ਪਰ ਸੰਦੀਪ ਸਿੰਘ, ਜਦੋਂ ਮੁੱਲ ਕੀਤਾ ਤੂੰ ਵੀ ਆਖਣਾ ਕਿ ਮੁਫਤ ਵਾਲਾ ਹੀ ਆ।
ਅੱਛਾ। ਹਾਂ, ਠੀਕ ਆ ਫਿਰ।
ਪਰ ਝੋਟੀ ਚਵਾਈ ਇੱਕ ਨੰਬਰ।
ਮੁੱਲ ਗਗਨ ਸਿੰਘ ਅੱਗੇ ਅੱਗੇ ਬੜਾ ਜਾਇਜ਼ ਹੁੰਦਾ ਮੁੱਲ ਤੁਹਾਡਾ।
ਮੁੱਲ ਸੰਦੀਪ ਸਿੰਘ ਤੈਨੂੰ ਪਤਾ ਆਪਣਾ ਬੜਾ ਜਾਇਜ਼ ਹੁੰਦਾ।
ਹਾਂ।
ਮੈਂ ਵੇਖ ਝੋਟੀ ਕਿਦਾਂ ਦੀ ਕੁੜੇ, ਸ਼ਾਹੀ ਵੇਖ।
ਠੀਕ ਆ।
ਹੈ ਤੇ ਨਹੀਂ?
ਮੈਂ ਨਾ ਠੀਕ ਆ।
ਕਰਨ ਵਾਲੀ ਗੱਲ ਵਿੱਚ ਚਵਾਈ ਬਹੁਤੀ ਜ਼ਿਆਦੀ ਲੱਗੀ ਕਰਮ ਵਾਲੀ।
ਵਾਹ। ਹਾਂਜੀ ਫਿਰ।
ਸੰਦੀਪ ਸਿੰਘ, ਝੋਟੀ ਦੇ 1.5 ਦੱਸਦੀ ਆ। ਹੈਗੀ ਤੇ ਨਹੀਂ? ਆਪਾਂ ਮੁੱਲ ਹੀ 95 ਕਰਨਾ।
95 ਆ।
90 ਦੀ ਦੇ ਦਈਏ, 5-5 ਹਜ਼ਾਰ ਹੀ ਵੱਢੂੰਗਾ, 85,000 ਦੀ ਦੇ ਦਾਂਗੇ।
ਨਹੀਂ, ਠੀਕ ਆ।
ਹਾਂ ਨਾ, 80,000 ਦੀ ਝੋਟੀ ਦੇਣੀ ਆ।
ਤੇ ਵੇਖ ਲਓ ਹੁਣ ਤੁਸੀਂ ਰੇਟ ਵੇਖ ਲਓ।
ਹੁਣ ਇਹਦੇ ਚੋਂ ਛੋੜ ਹੀ ਹੋਣੀ ਜੋ ਮੇਰਾ ਵੀਰ ਭਰਾ, ਪਰ ਝੋਟੀ ਵੇਖ ਲਓ ਕਿਦਾਂ ਦੀ ਆ।
ਨਹੀਂ, ਠੀਕ ਆ।
ਹੈ ਤੇ ਨਹੀਂ?
ਬਿਲਕੁਲ।
ਹਾਂ।
ਨਹੀਂ, ਜਾਇਜ਼ ਹੀ ਕੰਮ।
ਆਹ ਝੋਟੀ ਸੰਦੀਪ ਸਿੰਘ ਕੱਲ ਹੀ ਸੂਈ ਆ, ਵੇ ਆ ਮਗਰ ਕੱਟੀ।
ਕੱਲ ਸੂਈ ਆ?
ਬੌਲਾ ਹੀ ਹੋਊ 8 ਕਿਲੋ।
ਵਾਹ।
ਤੇ ਭਾਰ ਆਇਆ ਜਿਵੇਂ ਪਾਤਸ਼ਾਹ ਚੜ੍ਹੀਆਂ ਹੁੰਦੀਆਂ।
ਲਓ ਜੀ।
ਇੱਕੇ ਘਰੋਂ ਜੋੜਾ ਆਇਆ ਜੋ ਕਰਮ ਵਾਲਾ।
ਅੱਛਾ।
ਹਾਂ।
ਲਓ ਦੇਖੋ ਹੋਰਾਂ ਦੀ।
ਸੂਆ ਦੂਜਾ ਦੂਜਾ, ਪਰ ਝੋਟੀ ਵੇ ਸੰਦੀਪ ਸਿੰਘ।
ਹੌਲੀ, ਹੌਲੀ, ਹੌਲੀ।
ਲਾ ਪੈਰ ਦੇ ਦੇ।
ਨਹੀਂ, ਚੰਗੀ ਵੇਖ ਲੈ, ਦੁੱਧ ਵਾਲੀ ਮੈਂ ਵਾਂ, ਦੁੱਧ ਵਾਲੀ।
ਹੈ ਤੇ ਨਹੀਂ ਕੱਟੀ। ਦੁੱਧ ਮੈਂ ਬਾਹਲਾ ਨਹੀਂ ਆਂਦਾ, 11-12 ਕਿਲੋ ਝੋਟੀ ਭਰੀ ਜਾਊ, ਚਵਾਈ ਚੁਈ ਬਹੁਤੀ ਬਹੁਤੀ ਲੱਗੀ ਆ।
ਹਾਂ, ਨਹੀਂ, ਮੈਂ ਵੀ ਬਹੁਤ ਚੰਗੀ ਆ ਨਸਲ, ਝੋਟੀ ਨਸਲ ਆ, ਪਰ ਕੱਦ ਪਰ ਦਰਮਿਆਨਾ ਹਾਂ, ਬਿਲਕੁਲ ਬਿਲਕੁਲ ਬਿਲਕੁਲ, ਮੀਡੀਅਮ, ਬਿਲਕੁਲ ਬਿਲਕੁਲ ਬਿਲਕੁਲ।
ਹਾਂ ਹਾਂ, ਹੈ ਤੇ ਨਹੀਂ ਕੁੜੀਆ ਜਾਮਨੂੰ ਵਰਗੀ, ਕੱਦ ਨਹੀਂ ਜੋ ਜ਼ਿਆਦਾ ਵੱਡਾ, ਮੀਡੀਅਮ ਸਾਈਜ਼ ਮੰਨ ਕੇ ਲਵੇ। ਹਾਂ, ਤੇ ਮੁੱਲ ਵੇਖੋ ਬਿਲਕੁਲ ਮੁਫਤ ਵਾਲਾ ਹੀ ਕਰਨਾ ਆਪਾਂ।
ਹਾਂ
ਝੋਟੀ ਦਾ ਤੇ ਆ ਗਿਆ ਜਿੱਡੀ ਸ਼ਕੀਨੀ ਆ 90 ਦੀ, 85 ਦੀ ਵਿਕਦੀ, ਇਹਦਾ ਮੁੱਲ ਕਰਾਂਗੇ 80,000 ਤੇ ਹਾਂ ਨਾ 75,000 ਦੀ ਝੋਟੀ ਦੇ ਦੇਣੀ ਆ।
ਹਾਂ, 75,000, ਹਾਂ ਨਾ ਜੀ, ਬਸ ਛੋੜ ਹੀ ਹੋਣੀ ਹੈ ਤੇ ਉੱਪਰ ਬਸ।
ਹਾਂ ਹਾਂ ਨਾ 75,000 ਦੀ ਦੇ ਦੇਣੀ। ਹਾਂ, ਛੋੜ ਕਰ ਦਾਂਗੇ ਸੰਦੀਪ ਸਿੰਘ, ਮੁੱਲ ਵੇਖ ਲਾ ਅਜੇ ਵੀ।
ਨਹੀਂ, ਠੀਕ ਆ, ਠੀਕ ਆ ਫਿਰ, ਚੱਲਣ ਦਿਓ ਕਰੋ ਜੀ।
ਹਾਂ,
ਇਹ ਆਹ ਨੀਲੀ,
ਇਹ ਸੂਈ 10-11 ਕਿਲੋ ਬੋਲੀ ਆ, 10 ਕਿਲੋ ਇਹਦੇ ਥੱਲੇ ਵੀ।
ਅੱਛਾ, 10 ਕਿਲੋ ਹੈ।
ਇਹਨੂੰ ਅੱਜ ਚੌਥਾ ਦਿਨ ਹੋ ਗਿਆ ਸੂਈ ਨੂੰ, ਮਗਰ ਕੱਟੀ।
ਹਾਂ, ਮਗਰ ਕੱਟੀ ਆ।
ਹਾਂ, ਬਿਲਕੁਲ ਤਾਜ਼ੇ ਬੱਚੇ, ਬੱਚੇ ਹੋ ਗਏ ਬੱਚੇ, ਠੰਡਾ ਕਰਕੇ ਸਾਰੇ ਬੱਚੇ ਵਿਖਾਵਾਂਗੇ।
ਠੀਕ ਹੈ, ਮਗਰ ਕੱਟੀ ਆ ਨਾ, ਉਹ ਬੈਠੀ ਆ ਨਾ।
ਨਸਲ ਵੇਖ ਸੰਦੀਪ ਸਿੰਘ ਝੋਟੀ ਦੀ,
ਨਹੀਂ, ਸੋਹਣੀ, ਬਹੁਤ ਸੋਹਣੀ ਝੋਟੀ ਹੈ ਵੀ। ਹਾਂ, ਚੁਆਈ ਜੂ ਠੀਕ ਹੈ ਭਾਈ।
ਇੱਕ ਨੰਬਰ ਸੰਦੀਪ ਸਿੰਘ। ਚਵਾਈ ਦੀ ਤੇ ਕਹਿਣ ਵਾਲੀ ਗੱਲ ਨਹੀਂ ਤੇ ਕੋਈ ਚਵਾਈ ਚੋ ਕੇ ਤਸੱਲੀ ਕਰਕੇ ਕੋਈ ਆਪਦੀ ਖੜੀ।
ਬਸ ਬਸ ਬਸ,
ਹਾਂ, ਇੱਧਰ ਵੇਖ, ਐ ਬਿੱਲੀ ਅੱਖ ਹੈ ਨਾ ਜਿਹਨੂੰ ਮਣਕਣੀ ਆਖਦੇ ਨੇ। ਇੱਧਰ ਦੇਖੋ,
ਲਿਆਓ ਲਿਆਓ। ਇਹ ਅੱਖ ਬਹੁਤ ਸੋਹਣੀ ਝੋਟੀ ਦੀ, ਪਿਓਰ ਨੀਲੀ ਆ ਗਈ ਆ, ਨਸਲ ਆ ਝੋਟੀ ਦੇ।
ਨਸਲ ਪਿਓਰ ਆ। ਹਾਂ, ਲਓ ਜੀ ਲਓ, ਝੋਟੀ ਸ਼ੱਕ ਕੋਈ ਨਹੀਂ।
ਬੜਾ ਮੂੰਹ ਘੁਮਾਈ ਉੱਥੋਂ ਫਿਰ। ਬੜਾ ਸ਼ੁਕਰ ਖਿੱਚ
ਲਓ,
ਲੈ ਕਰ ਦੇ।
ਮੁੱਲ ਵੀ ਇੱਥੇ ਕਰ ਦਈਏ, ਇੱਕ ਪੰਜ ਦੀ ਦੇ ਦਈਏ, 95, 90, 85 ਦੀ ਦੇ ਦਾਂਗੇ ਯਾਰ, 80,000 ਦੀ ਦੇ ਦਾਂਗੇ।
ਚਲ ਹੋਰ ਕਰ ਦੇਗੇ 80,000 ਦੇ।
ਖੁਸ਼ ਆ?
ਨਹੀਂ, ਠੀਕ ਹੈ ਫਿਰ, ਚੱਲਣ ਦੇ।
ਝੋਟੀ ਦੇਣੀ ਨਹੀਂ ਕਿਸੇ ਨੇ 80 ਦੀ।
ਨਹੀਂ ਨਹੀਂ, ਬਹੁਤ ਚੰਗੀ।
ਵੇ ਕੈਮਰਾ ਲਾਗੇ ਕਰ।
ਨਹੀਂ, ਠੀਕ ਹੈ ਫਿਰ, ਮੈਂ ਵੀ ਫਿਰ ਉਹ ਚੰਗੀ ਆ।
ਹਾਂ ਹਾਂ
ਆ ਫਿਰ ਇਹੀ ਆ ਫਿਰ ਚੀਜ਼ਾਂ ਵੇਖਣ ਵਾਲੀਆਂ, ਐਵੇਂ ਤਾਂ ਗਾਹਕ ਭੱਜ ਭੱਜ ਕੇ ਆਂਦਾ ਹੈ।
ਹਾਂ ਹਾਂ, ਸੰਦੀਪ ਸਾਹਿਬ ਮੁੱਲ ਬਿਲਕੁਲ ਆਪਣਾ ਪੱਲੀ ਕਮਾਈ ਰੱਖ ਕੇ ਆ।
ਬਸ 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 ਬਸ, ਬਿਲਕੁਲ ਬਿਲਕੁਲ।
ਹਾਂ, ਅਗਲਾ ਵੀ ਬਚਿਆ ਰਵੇ, ਆਪਾਂ ਬਚੇ, ਕਿਉਂਕਿ ਕੋਈ ਜਲੰਧਰ ਕੋਈ ਮਾਨਸੇ ਦੂਰ ਦੂਰ ਜਾਣੀ, ਇਹਨੂੰ 6-7 ਹਜ਼ਾਰ ਤੇ ਕਿਰਾਇਆ ਪੈ ਜਾਂਦਾ।
ਹਾਂ, ਕਿਰਾਇਆ ਪੈ ਜਾਂਦਾ, ਪੈ ਜਾਂਦਾ।
ਕਿਰਾਇਆ ਸੋਚ ਕੇ ਆਪਾਂ ਫੇਰ ਡੰਗਰ ਦੇਣਾ। ਹਾਂ, ਆਹ ਸੰਦੀਪ ਸਿੰਘ ਨੀਲੀ ਦੀ ਝੋਟੀ ਹੈ ਵੀ, ਦੁੱਧ ਦੇ 10 ਕਿਲੋ, ਰਾਤ ਬੱਚਾ ਮਰ ਗਿਆ, ਇਦਾਂ ਧਾਰ ਤੇ ਮਿਲੂਗੀ, ਲੱਤ ਨਾ ਲਾਊ।
ਬਿਲਕੁਲ ਬਿਲਕੁਲ। ਹਾਂ ਹਾਂ, ਅੱਛਾ, ਬੱਚਾ ਮਰ ਗਿਆ।
ਹਾਂ,
ਲੋ ਜੀ, ਇਹ ਵੀ ਦੇਖ ਲਓ ਕਰਾਂ ਦੇ।
ਬਿਲਕੁਲ ਤਾਜੀ, ਆਪਾਂ ਗਰੰਟੀ ਲੈ ਲਿਆ ਕੋਈ ਭਾਵੇਂ ਇਹਦੀ।
ਹਾਂ, ਠੀਕ ਹੈ।
ਝੋਟੀ ਕੱਲ ਹੀ ਆਈ, ਥੋੜਾ ਲੱਪਾ ਲਾ ਗਈ ਬੱਚਾ ਰਾਤ।
ਵੇਖੋ, ਮੁੜਨ ਦੀ ਲੋੜ ਨਹੀਂ ਮੇਰੇ ਕੋਲ, ਵੀਰਾਂ ਨਾਲ ਸਾਰੇ ਭਾਈ ਹੁੰਦੇ ਆ, ਵੱਡੀਆਂ ਮਾਈਆਂ ਵੀ ਹੁੰਦੀਆਂ, ਛੋਟੇ ਭਾ ਵੀ ਹੁੰਦੇ ਆ, ਸਾਰੇ ਵੱਡੇ ਛੋਟੇ ਭਾ ਸਾਰੇ ਹੀ ਆ।
ਹਾਂ, ਭਾ ਆਪਣੇ ਕੋਲ ਸਾਰੇ ਹੀ ਆ,
ਸਹੀ ਆ ਕਿ ਨਹੀਂ?
ਮੈਂ ਨਾ ਸਾਰੇ ਮੁੱਲ।
ਹਾਂ,
ਨਸਲ ਇਹ ਵੀ ਬੜੀ ਝੋਟੀ, ਦੁੱਧ 10 ਕਿਲੋ ਜੋ ਜਿਹੜਾ ਪੱਕਾ
ਠੀਕ ਹੈ,
ਮਿਲੂਗੀ ਧਾਰ ਤੇ ਹੀ ਸੰਦੀਪ ਸਿੰਘ।
ਚਲੋ ਠੀਕ ਹੈ, ਠੀਕ ਹੈ।
ਤੇ ਗਗਨ ਭਾਈ ਦੀ ਕੀਮਤ ਆ?
ਇਹਦੇ ਸੰਦੀਪ ਸਿੰਘ ਇੱਕ ਧਾਰਾ ਬਣਾ ਦਈਏ, ਆਖ ਦਿੰਦੇ ਆ ਕਿ ਕੀਤਾ ਬੂਚੀ ਤੇ ਮਿਲਦੀ ਨਹੀਂ।
ਅੱਜ ਸਾਰੇ ਮਹੀਨੇ ਦੇ ਹਿਸਾਬ ਨਾਲ।
ਇੱਧਰ ਲਿਆਓ, ਐ ਡਿੰਗਦੀ ਫਿਰੂਗੀ ਕਰਮਾਂ ਵਾਲੀ। ਲਓ ਲਓ, ਐਦਾਂ ਹੀ, ਕੋਈ ਗੱਲ ਹੀ ਨਹੀਂ, ਇਦਾਂ ਹੀ ਮਿਲੂਗੀ ਇਹ।
ਨਹੀਂ, ਠੀਕ ਹੈ।
ਪਰ ਸੰਦੀਪ ਸਿੰਘ ਚੁਆਈ ਇੱਕ ਨੰਬਰ।
ਚੁਆਈ ਜੋ ਐ ਵਧੀਆ ਹਨਾ?
ਝੋਟੀ ਦਾ ਸੰਦੀਪ ਸਿੰਘ ਲਈ ਆਪਾਂ 85,000 ਦੀ, ਹੁਣ 80 ਦੀ ਦੇ ਦਾਂਗੇ, 75,000 ਦੀ ਦੇ ਦਾਂਗੇ, ਘਾਟਾ ਪੈ ਜੂ ਕੋਈ ਗੱਲ ਨਹੀਂ।
ਠੀਕ ਹੈ। 80,000 ਦੀ, 75,000 ਦੀ ਕਰ ਦੋਗੇ ਮਾਨ ਮਾਨ।
ਹਾਂ, ਆਹ ਸੰਦੀਪ ਸਿੰਘ ਝੋਟੀ ਸੂਈ ਜੋ ਕੱਲ, ਇਹਦੀ ਹੋਵੇ ਤਾਜੀ ਬਿਲਕੁਲ, ਬੌਲੀ ਬਣੂ ਤੇ ਲੈ ਜੇ, ਨਹੀਂ ਤੇ ਰਹਿਣ ਦੇ, ਆਪਾਂ ਦੱਸਿਆ ਵੀਡੀਓ ਚਾਲੂ।
ਚਲੋ। ਹਾਂ, ਠੀਕ ਹੈ।
6-7 ਕਿਲੋ ਬੌਲੀ ਜੋ। ਹਾਂ, ਬੱਚਾ ਮਰ ਗਿਆ ਇਹਦਾ,
ਅੱਛਾ, ਇਹ ਵੀ ਬੱਚਾ ਮਰ ਗਿਆ। ਲਓ ਜੀ, ਬੱਚਿਆਂ ਦਾ ਵੀ ਮਰ ਗਿਆ।
ਇਹਦਾ ਰਾਤ ਹੀ ਮਰ ਗਿਆ, ਰਾਤੀ ਸੂਈ ਆ।
ਠੀਕ ਹੈ, ਭਾਰ ਭੂਰ ਤਾਂ ਨਹੀਂ ਪੈਂਦਾ?
ਹਾਂ ਨਾ ਸੰਦੀਪ ਸਿੰਘ ਜੀ, ਆਪਾਂ ਦੱਸ ਕੇ ਦੇਣੀ, ਉਹਦੇ ਦਾਗ ਜੇ ਆ ਨਾ, ਕਦੇ ਉਹਨਾਂ ਨੂੰ ਮਾੜਾ ਮੋਟਾ ਪਾਇਆ, ਉਹਨਾਂ ਛਿੱਕੀ ਪਾਈ, ਭਾਰ ਦੀ ਮੈਥੋਂ ਗਰੰਟੀ ਲੈ ਜੇ ਭਾਵੇਂ।
ਹੂੰ।
ਹਾਂ, ਭਾਰ ਦੀ ਕੋਈ ਗਰੰਟੀ ਲੈ ਜੇ ਕਿ ਜੇ ਮਹੀਂ ਭਾਰ ਪਾਉਂਦੇ, ਹਾਂ ਉਹ ਜ਼ਰੂਰ ਪਾਉਂਦੇ ਰਹੇ, ਛਿੱਕੀ ਕਦੇ ਮਾੜਾ ਮੋਟਾ ਪਾਇਆ ਉਹਨਾਂ ਛਿੱਕੀ ਹਾਂ ਡੰਡ ਲਾਈ, ਆਪਾਂ ਅਗਲੇ ਸੂਏ ਤੇ ਗਰੰਟੀ ਦੇ ਦੂੰ ਮੈਂ ਭਾਰ ਦੀ, ਮੇਰੇ ਘਰ ਨਹੀਂ ਜੋ ਪਾਇਆ।
ਹਾਂ, ਠੀਕ ਆ। ਪਹਿਲੋਂ ਪੈਂਦਾ ਰਿਹਾ ਹੋਊਗਾ ਭਾਰ ਹਨਾ? ਠੀਕ ਹੈ, ਬਸ ਠੀਕ ਹੈ ਫਿਰ।
ਹਾਂ,
ਠੀਕ ਹੈ ਫਿਰ, ਉਹ ਗੱਲ ਸਹੀ ਹੈ।
ਗੱਲ ਆਪਾਂ ਸੱਚੀ ਦੱਸ ਕੇ ਦੇਣੀ ਸੰਦੀਪ ਸਿੰਘ।
ਬਿਲਕੁਲ ਬਿਲਕੁਲ ਬਿਲਕੁਲ।
ਆਪਾਂ ਵੀਡੀਓ 'ਚ ਇਹ ਗੱਲ ਆਖੂ, ਜੇ ਅਗਲੇ ਘਰੇ ਜਾ ਕੇ ਆਖਦੇ ਨਾ ਵੀ ਭਾਰ ਪਾ ਗਈ ਆ ਵੀਰ, ਝੋਟੀ ਲੱਦ ਗੱਲ ਦੇ ਰੁਪਈਏ ਦੇਵਾਂਗੇ।
ਹੂੰ। ਗਗਨ ਭਾਈ ਦੀ ਕੀਮਤ ਆ?
ਇਹਦੀ ਵੀਡੀਓ ਨਾਲ ਹੀ ਹੈਗੀ ਆਪਣੇ ਤੋਂ, ਬੱਚਾ ਸਮੇਤ ਸਾਰੀ ਕੋ, ਜੇ ਕਿਸੇ ਨੇ ਲੈਣੀ ਵੀ ਹੋਵੇ।
ਠੀਕ ਹੈ।
ਕੱਲ ਸੂਈ ਆਪਣੇ ਤੋਂ।
ਹਾਂਜੀ,
ਸੰਦੀਪ ਸਿੰਘ ਝੋਟੀ ਭਾਵੇਂ 75 ਦੀ ਦੇ ਦਿੰਦੇ, ਹੁਣ ਝੋਟੀ 65,000 ਦੀ ਦੇ ਦਾਂਗੇ।
65,000 ਦੀ।
ਹਾਂ ਹਾਂ ਨਾ 60,000 ਦੀ ਦੇ ਦੂੰ, 56 ਦੀ ਦੇ ਦਾਂਗੇ।
ਦੋ ਹੀ ਛੱਡ ਦੇ, 58,000 ਜਾਣ ਦੋ। ਚਲੋ ਗਾਂ, ਚਲੋ ਗਾਂ ਕੋਈ ਹਨਾ।
ਹਾਂ, ਪਰ ਸਾਰਾ ਸਿਆਲ ਚੋ ਕੇ ਨਾ ਸੰਦੀਪ ਸਿੰਘ ਇੰਨੇ ਦੀ ਫੇਰ ਹੀ
ਹਾਂਜੀ, ਬਸ ਬਸ। ਇਹ ਤੋਕੜ ਕੱਪਣਾ।
ਨਾ ਤਾਜੀ ਮੈਂ ਦੁੱਧ 12 ਕਿਲੋ ਮਗਰੇ ਦੇ ਕੱਟੀ ਜੋ।
ਠੀਕ ਆ, ਤੋਰਨ ਦੇ
ਹਾਂ, ਚੁਆਈ ਇੱਕ ਨੰਬਰ ਹੋਊਗੀ,
ਬਸ। ਇਹ ਵੀ ਭਾਜੀ, ਮੈਂ ਕਿਹਾ ਜੀਓ ਵਾਲਾ ਤੋਰਨਾ ਪੈਣਾ।
ਚਵਾਈ ਬਹੁਤੀ ਜ਼ਿਆਦੀ।
ਚੁਆਈ।
ਸੰਦੀਪ ਸਿੰਘ ਦੁੱਧ ਦਾ ਵੀ ਕਹਿਣ ਵਾਲੀ ਗੱਲ ਨਹੀਂ, 12 ਕਿਲੋ ਕੰਡੇ ਚੜਾਵਾਂ ਦੁੱਧ ਆ ਮੈਂ, ਦੋ ਉਹਦੇ ਵੀ ਕੋਈ ਤਿੰਨ ਚਾਰ ਡੰਗ ਚੋ ਕੇ ਖੜੇ।
ਅੱਛਾ ਅੱਛਾ,
ਹਾਂ
ਠੀਕ ਆ। ਗਗਨ ਫਿਰ ਦੀ ਕੀਮਤ ਆ?
ਸੰਦੀਪ ਸਿੰਘ ਮੁੱਲ ਰਾਸੀ ਆ, ਹਾਂ ਨਾ 75 ਦੀ ਦੇ ਦਾਂਗੇ, ਹਾਂ ਨਾ ਜਿਹੜੀ ਦੇਣੀ 72,000 ਦੀ ਮੈਂ ਦੇਣੀ ਆ।
ਹਾਂ, 75,000 ਦੀ, 72,000 ਦੀ।
ਹਾਂ,
ਚੱਲਣ ਦੇ।
ਆ ਜਿਹੜੀ ਮਹੀਂ ਆ, ਇਹਦਾ ਪੂਰਾ ਇੱਕ ਮਹੀਨਾ ਰਹਿੰਦਾ ਜੋ, 15 ਕਿਲੋ ਦੀ ਗਰੰਟੀ ਰਾਜੇ ਮੇਰੇ ਕੋਲ, ਮੈਂ ਪਿੰਡੋਂ ਲਈ, ਆਪਣੇ ਪਿੰਡੋਂ ਹੀ।
ਅੱਛਾ, ਹਾਂ,
ਹਾਂ, ਗਰੰਟੀ ਰਾਜੇ ਜੇ 15 ਕਿਲੋ ਮੈਂ ਦੁੱਧ ਨਾ ਦਊ ਤੇ। ਸੰਦੀਪ ਸਿੰਘ ਨਾੜੀ ਵਿਖਾਈ, ਮੈਂ ਬਾਹਰ ਕੱਢ ਕੇ ਵਿਖਾਉਣਾ ਮਹੀਂ।
ਚਲੋ ਠੀਕ ਹੈ। ਹਾਂ, ਕਰ ਲਓ, ਕਰ ਲਓ। ਮੈਂ ਜਾਊ ਕੁਰਤੀ ਜਦੋਂ ਹਨਾ।
ਇਹਨੇ ਸੂਆ ਵੀ ਆਪਾਂ ਝੂਠ ਨਹੀਂ ਮਾਰਨਾ ਕਿ ਤੀਜੇ ਸੂਣਾ, ਪਿੰਡੋਂ ਲਈ ਆਪਣੇ ਬੰਦੇ ਤੋਂ।
ਅੱਛਾ ਅੱਛਾ, ਪਿੰਡੋਂ ਲਈ ਹੈ।
ਹਾਂ ਹਾਂ,
ਇੱਕ ਮਹੀਨਾ ਲਾਊਗੀ?
ਪੂਰਾ ਇੱਕ ਮਹੀਨਾ। ਆਪਾਂ ਮਹੀਨਾ ਇੱਕ ਆ, ਕੋਈ ਡੇਢ ਮੰਨ ਕੇ ਲਵੇ।
ਹਾਂ।
ਹਾਂ, ਨਾੜੀ ਵਿਖਾ ਸੰਦੀਪ ਸਾਹਿਬ, ਇਹ ਕਿਹੜੀ ਕਿਹੜੀ ਪੈ ਵੀ ਪਈ। 15 ਕਿਲੋ ਮਹੀਂ ਦੁੱਧ ਦਿੰਦੀ, ਉਹਦੇ ਘਰੋਂ ਮਈਆਂ ਵੀ ਵਿਖਾ ਕਿਹੜੀਆਂ ਕਿਹੜੀਆਂ ਉਹਦੇ ਘਰੇ ਮਈਆਂ।
ਅੱਛਾ।
ਹਾਂ, ਜਦੋਂ ਤਿਆਰ ਕਰਤੀ ਨਾ ਮੈਂ।
ਮੈਂ ਤਾਂ ਦੁੱਧ ਵਾਲੀ ਆ।
ਮੈਂ ਦੁੱਧ ਵਾਲੀ ਸੰਦੀਪ ਸਾਹਿਬ, ਨਾੜੀ ਵੇਖ ਕਿਹੜੀ ਕਿਹੜੀ ਮੈਂ ਨੂੰ ਲੱਗੀ।
ਦੁੱਧ ਵਾਲੀ ਮੱਝ ਆ।
ਚੱਡਾ ਲੈ ਕੇ ਨਹੀਂ ਤੁਰਿਆ ਜਾਂਦਾ ਮੈਂ ਤਾਂ ਜਦੋਂ ਤਿਆਰ ਹੋ।
ਇਹਦੀ ਫਿਰ ਕੀਮਤ ਆ?
ਸੰਦੀਪ ਸਾਹਿਬ, ਮਹੀਂ ਹੁਣ ਵੀ 75 ਦੀ, ਇਹ ਹਾਂ ਨਾ 65,000 ਦੀ ਮਹੀਂ ਦੇ ਦਾਂਗੇ।
65,000 ਦੀ?
60,000 ਦੀ ਦੇ ਦਾਂਗੇ।
ਚਲੋ ਠੀਕ ਹੈ ਫਿਰ।
ਤਿਆਰ ਕਰਕੇ।
ਹਾਂਜੀ।
ਮੇਰੇ ਤੋਂ 10,000 ਨਾ ਫੇਰ ਮਹੀਂ ਫੇਰ ਵੇਚ।
ਬਸ ਠੀਕ ਆ। ਲਓ ਜੀ, ਵੇਖ ਲਓ ਕਰਾਂ ਜੀ, 15 ਕਿਲੋ ਦੁੱਧ ਲਈ ਬਾਈ ਵਾਲੀ ਫੁੱਲ ਗਰੰਟੀ ਆ।
15 ਦੀ ਗਰੰਟੀ ਦਊ, ਮਹੀਂ ਨੂੰ ਨਾ ਦਊ ਤੇ।
ਚਲੋ।
ਹਾਂ।
ਠੀਕ ਆ। ਤੇ ਆਹ?
ਇਹ ਸੰਦੀਪ ਸਿੰਘ ਮਹੀਂ ਆ 7 ਮਹੀਨਿਆਂ ਦੀ ਗੱਭਣ।
ਹਾਂ।
ਤੇਰੇ ਹੀ ਚੈਨਲ ਦੇ ਵਿੱਚ ਹੀ ਹੁਸ਼ਿਆਰਪੁਰ ਮਹੀਂ ਗਈ।
ਹਾਂ।
ਦੁੱਧ ਹੁਣ ਵੀ 7 ਕਿਲੋ ਜੋ, ਉਹਨਾਂ 8 ਦੱਸਿਆ, ਮੈਂ 7 ਦੱਸ ਕੇ ਦੇਣੀ ਜੋ।
ਹਾਂ।
ਸੱਤਾਂ ਦੀ ਗੱਭਣ ਜੋ, ਮੇਰੇ ਘਰੇ ਚੈੱਕ ਕਰਾ ਕੇ ਖੜੇ ਕੋਈ।
ਸੱਤਾਂ ਦੀ ਗੱਭਣ ਹੈ?
ਸੱਤਾਂ ਦੀ ਗੱਭਣ, 7 ਹੀ ਕਿਲੋ ਦੁੱਧ।
7 ਹੀ ਕਿਲੋ ਦੁੱਧ।
15 ਕਿਲੋ ਦੁੱਧ ਦਿੱਤਾ ਹੈ ਮਹੀਂ ਨੇ।
ਠੀਕ ਹੈ।
ਹਾਂ, 92,000 ਦੀ ਖੜੀ ਉਹਨਾਂ ਨੇ ਸੰਦੀਪ ਸਿੰਘ। ਹਾਂ, ਕੱਲ ਆਪਣੇ ਤੋਂ ਮੱਝ ਲੈ ਗਏ ਉਹ ਸੱਜਣ। ਹਾਂ, ਤਾਜੀ ਮੈਂਹ ਲੈ ਗਏ ਆ।
ਅੱਛਾ ਜੀ, ਇਹ ਵਿੱਚ ਕੱਟ ਲਈ ਹੈ?
ਇਹ ਕੱਟ ਲਈ।
ਚਲੋ, ਇਹ ਐਂਡ ਵਾਲਾ ਪੀਸ ਹੀ ਹੁਣ?
ਐਂਡ ਲਾਈ। 7 ਕਿਲੋ ਠੰਡਾ ਕਰਕੇ ਦੁੱਧ ਹੋਊ।
ਇਹਦੀ ਫਿਰ ਕੀਮਤ?
ਨਹੀਂ ਸਾਂ, ਜਿਹੜੇ ਹਿਸਾਬ ਨਾਲ ਹੁਣ ਮੈਂ 70 ਦੀ, ਹਾਂ ਨਾ 65,000 ਦੀ ਮਹੀਂ।
65,000। ਚਲੋ।
65 ਦੀ ਦੇ ਦਾਂਗੇ।
65,000।
ਛੋਟ ਛੱਪਾ ਕਰ ਦਾਂਗੇ।
ਠੀਕ ਹੈ, ਠੀਕ ਹੈ।
ਸੱਤਾਂ ਦੀ ਚੈੱਕ ਕਰਾ ਕੇ ਖੜੇ ਕੋਈ ਮੇਰੇ ਘਰੇ।
ਚਲੋ ਦੇਖ ਲਓ ਜੀ, ਆਹ ਪਸ਼ੂ ਸੇਲ ਆ ਵੀ ਇਹਨਾਂ ਕੋਲ। ਹੁਣ ਤੁਸੀਂ ਹਿਸਾਬ ਲਾ ਲਓ, ਮਈਆਂ ਵੀ ਘੱਟੋ 8-9 ਦੇ ਲਗਭਗ ਮੱਝਾਂ, ਝੋਟੀਆਂ ਮੱਝਾਂ।
ਬੱਚੇ ਵਿਖਾ ਦੇ ਸੰਦੀਪ ਸਿੰਘ।
ਹਾਂ, ਬੱਚੇ ਮੱਝਾਂ ਉਹ ਦਿਖਾ ਦੇ ਸਾਹਮਣੇ।
ਇੱਕੋ ਮਿੰਟ ਵਿਖਾ ਦੇਣਾ।
ਤੇ ਸਾਰੇ ਪਸ਼ੂ ਸੋਹਣੇ ਆ ਤੇ ਚੰਗੇ ਆ, ਭਾਅ ਸਾਰੇ ਇੱਕੋ ਜਿਹੇ ਆ।
ਇੱਕੋ ਜਿਹਾ ਸੰਦੀਪ ਸਿੰਘ, ਇੱਕ ਗੱਲ ਹੈਗੀ ਆ, ਤੂੰ ਹੀ ਆ ਦੱਸ ਦੇ ਕਿ ਭਾਅ ਆਪਾਂ ਬਿਲਕੁਲ ਮੁਫਤ ਵਾਲੇ ਕੀਤੇ ਜੋ।
ਬਿਲਕੁਲ, ਬਿਲਕੁਲ, ਬਿਲਕੁਲ।
ਐ ਨਹੀਂ ਆਇਆ ਬਾਈ, ਆਉਂਦੀ ਆ ਜਾ, ਬੱਚੇ ਵਿਖਾ ਦੇ।
ਆ ਬੱਚੇ ਚੈੱਕ ਕਰਾ ਦੇ ਮਾੜਾ ਜਿਹਾ। ਆ ਵੇਖ ਲਓ ਬੱਚੇ।
ਆਹ ਬੱਚਾ ਪਹਿਲੇ ਨੰਬਰ ਆਈ ਦਾ, ਆਹ ਬੱਚਾ ਜਿਹੜਾ ਦੂਜੇ ਨੰਬਰ ਆਈ ਦਾ ਕੱਟੀ ਬੈਠੀ। ਆਹ ਬੱਚਾ ਉਹਦਾ, ਆਹ ਜਿਹੜਾ ਬੱਚਾ ਇਹ ਦੂਜੀ ਮੈਂਹ ਦਾ ਵਾ, ਆਹ ਜਿਹੜੀ।
ਨੀਲੀ ਦਾ?
ਹਾਂ, 72 ਵਾਲੀ ਜਿਹੜੀ 12 ਕਿਲੋ ਦੁੱਧ। ਆਹ ਜਿਹੜੀ ਕੱਟੀ ਹੈ ਨੀਲੀ ਮੈਂਹ ਦੀ ਜੋ। ਹਾਂ, ਤੇ ਦੂਜੀਆਂ ਦੇ ਦੋਵਾਂ ਦੇ ਹੈ ਨਹੀਂ, ਆਪਾਂ ਦੱਸਤਾ।
ਚਲੋ ਠੀਕ ਹੈ। ਤੇ ਬਾਕੀ ਮੇਰਾ ਭਰਾ ਇੱਥੇ ਆਓ, ਚੁਆਈ ਕਰੋ, ਪਾਸ ਕਰੋ, ਤੁਹਾਡਾ ਹੱਕ ਬਣਦਾ ਨਾ ਜੀ, ਸਹੀ ਹੈ ਕਿ ਨਹੀਂ?
ਮੈਂ ਸੰਦੀਪ ਸਾਹਿਬ ਦੀ ਤਸੱਲੀ ਕਰਕੇ ਖਾਣਾ, ਅਸੀਂ ਆਪਦੀ ਤਸੱਲੀ ਕਰਕੇ ਰੁਪਈਏ ਲਾਏ, ਅਸੀਂ ਇਹੋ ਵਾਰ-ਵਾਰ ਆਹਨੇ ਆ ਕਿ ਆਪਦੀ ਤਸੱਲੀ ਕਰਕੇ ਖਾਣਾ।
ਬਿਲਕੁਲ ਭਾਜੀ।
ਪਿੰਡ ਆਪਣਾ ਜੀਓ ਵਾਲਾ, ਜ਼ਿਲ੍ਹਾ ਤਰਨਤਾਰਨ, ਨੰਬਰ 88721 7309। ਸਤਿ ਸ਼੍ਰੀ ਅਕਾਲ ਜੀ।